ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨਗਰ ਕੌਂਸਲ ਨੰਗਲ ਦੀ ਚੋਣਾਂ ਨੂੰ ਹੁਣ ਕੁਝ ਕੁ ਮਹੀਨੇ ਹੀ ਬਾਕੀ ਬਚੇ ਹਨ ਅਤੇ ਚੋਣ ਲੜਨ ਦੇ ਚਾਹਵਾਨ ਹੁਣ ਤੋਂ ਹੀ ਬਿਆਨਬਾਜ਼ੀ ਕਰਨਾ ਸ਼ੁਰੂ ਹੋ ਗਏ ਹਨ ਅਤੇ ਇਹ ਬਿਆਨਬਾਜ਼ੀ ਕਰਦੇ ਸਮੇਂ ਉਹ ਇਹ ਵੀ ਨਹੀਂ ਦੇਖਦੇ ਕਿ ਬਿਆਨਬਾਜ਼ੀ ਆਪਣੀ ਹੀ ਪਾਰਟੀ ਦੇ ਖਿਲਾਫ ਸ਼ਬਦਾਂ ਦੀ ਮਰਿਆਦਾ ਨੂੰ ਦਰਕਿਨਾਰੇ ਕਰਕੇ ਕੀਤੀ ਜਾ ਰਹੀ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਨੰਗਲ ਦੇ ਵਾਰਡ ਨੰਬਰ ਇੱਕ ਤੋਂ, ਜਿੱਥੇ ਇੱਕ ਕਾਂਗਰਸ ਦੇ ਸੀਨੀਅਰ ਲੀਡਰ ਨੇ ਵਾਰਡ ਨੰਬਰ ਇੱਕ ਤੋਂ ਲਾਈਵ ਹੋ ਕੇ ਵਾਰਡ ਦੀ ਸੀਵਰੇਜ ਸਮੱਸਿਆ ਨੂੰ ਲੈ ਕੇ ਆਪਣੀ ਹੀ ਨਗਰ ਕੌਂਸਲ ਨੂੰ ਘੇਰਿਆ ਅਤੇ ਨਗਰ ਕੌਂਸਲ ਦੇ ਚੇਅਰਮੈਨ ਨੂੰ ਖਰੀ ਖੋਟੀ ਸੁਣਾਉਂਦੇ ਹੋਏ ਇਸ ਵਾਰਡ ਦਾ ਦੌਰਾ ਕਰਕੇ ਇਸ ਸਮੱਸਿਆ ਨੂੰ ਜਲਦ ਹੱਲ ਕਰਨ ਦੀ ਮੰਗ ਚੁੱਕੀ ਹੈ। ਇਸ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਗਲੀ ਦੇ ਵਿੱਚ ਵੱਡੀ ਤਾਦਾਦ ਵਿੱਚ ਪਾਣੀ ਜਮ੍ਹਾਂ ਹੈ ਅਤੇ ਲੋਕਾਂ ਦੇ ਘਰਾਂ ਵਿੱਚ ਇਹ ਪਾਣੀ ਵੜ ਚੁੱਕਾ ਹੈ ਅਤੇ ਲੋਕ ਆਪਣੀਆਂ ਮੋਟਰਾਂ ਲਗਾ ਕੇ ਪਾਣੀ ਨੂੰ ਬਾਹਰ ਕੱਢਦੇ ਨਜ਼ਰ ਆ ਰਹੇ ਹਨ। ਵੀਡੀਓ ਦੇ ਵਾਇਰਲ ਹੁੰਦੇ ਹੀ ਨਗਰ ਕੌਂਸਲ ਨੰਗਲ ਦੇ ਚੇਅਰਮੈਨ ਸੰਜੇ ਸਾਹਨੀ ਨੇ ਵਾਰਡ ਨੰਬਰ ਇੱਕ ਦਾ ਦੌਰਾ ਕਰਕੇ ਲੋਕਾਂ ਨੂੰ ਜਲਦ ਇਸ ਸਮੱਸਿਆ ਤੋਂ ਰਾਹਤ ਦੇਣ ਦੀ ਗੱਲ ਆਖੀ।
ਪਿਛਲੇ ਦਿਨੀ ਤੁਹਾਡੇ ਇਸ ਨਗਰ ਕੌਂਸਲ ਦੀ ਟੀਮ ਆਈ ਹੈ, ਨਗਰ ਕੌਂਸਲ ਪ੍ਰਧਾਨ ਵੀ ਆਇਆ, ਕਿਆ ਕਹਿਣਾ ਚਾਹੋਗੇ?
ਉਹਨਾਂ ਨੇ ਜੋ ਕੁਛ ਕਿਹਾ ਨਹੀਂ, ਬਿਲਕੁਲ ਠੀਕ ਹੀ ਕਿਹਾ। ਪਾਣੀ ਸਾਰਾ ਫਲੋ ਓਵਰਫਲੋ ਹੁੰਦਾ ਸੀਗਾ ਜੀ।
ਕਿੰਨੀ ਕੁ ਦਿੱਕਤ ਸੀਗੀ ਪਹਿਲਾਂ ਤੁਹਾਨੂੰ?
ਬਹੁਤ ਸੀਗੀ, ਥੋੜ੍ਹੀ ਨਹੀਂ ਜੀ, ਬਹੁਤ ਜਾਂਦੀ ਜ਼ਿਆਦਾ ਹੁੰਦੀ ਹੈ ਬਰਸਾਤ ਵਿੱਚ ਜੀ।
ਹਾਂ।
ਬਰਸਾਤ ਵਿੱਚ ਸਾਰਾ ਪਾਣੀ ਨਾ ਬਾਹਰ ਆ ਜਾਂਦਾ, ਸਾਰੀ ਲੈਟਰਨ ਵਗੈਰਾ ਸਭ ਬਾਹਰ ਆ ਜਾਂਦੀ।
ਅੱਛਾ।
ਹਾਂ, ਓਵਰਫਲੋ ਹੋ ਜਾਂਦਾ ਜੀ।
ਤੇ ਹੁਣ ਜਦੋਂ ਟੀਮ ਆਈ ਹੈ, ਇਹਨਾਂ ਨੇ ਕਿਆ ਗੱਲਬਾਤ?
ਇਹਨਾਂ ਨੇ ਤਾਂ ਇਹੀ ਕਿਹਾ ਕਿ ਪ੍ਰਧਾਨ ਜੀ ਨੇ ਤਾਂ ਇਹ ਕਿਹਾ ਕਿ ਇਹਨਾਂ ਨੂੰ ਨਾ ਡੂੰਘਾ ਕੀਤਾ ਜਾਵੇ ਤੇ ਇਹ ਚੌੜੇ ਕੀਤੇ ਜਾਣ। ਇਹ ਚੌੜਾਈ ਘੱਟ ਹੈ ਜੀ ਇਹਨਾਂ ਦੀ।
ਅੱਛਾ।
ਇਹਦਾ ਫਿਰ ਪਾਣੀ ਬਹੁਤ ਘੱਟ ਆ ਰਿਹਾ ਜੀ।
ਅੱਛਾ।
ਹਾਂ, ਇਹਦਾ ਓਵਰਫਲੋ ਹੋਣਾ ਹੀ ਹੋਣਾ ਜਾਂਦੇ।
ਹੁਣ ਉਹਨਾਂ ਨੇ ਕਿਆ ਤੁਹਾਨੂੰ ਆਸ਼ਵਾਸਨ ਦਿੱਤਾ ਵੀ ਕੱਲ੍ਹ ਤੱਕ ਇਹ ਹੱਲ?
ਅਜੇ ਤੱਕ ਤਾਂ ਆਸ਼ਵਾਸਨ ਤਾਂ ਕੋਈ ਨਹੀਂ ਦਿੱਤਾ ਜੀ।
ਅੱਛਾ।
ਹੁਣ ਅੱਗੇ ਦੇਖਣ ਗਏ ਆ ਜੀ, ਦੇਖੋ ਕਿਆ ਕਹਿੰਦੇ ਜੀ।
ਹਾਲੇ ਸਰਵੇ ਹੀ ਹੈ ਕਰਿਆ?
ਹਾਂਜੀ, ਸਰਵੇ ਕਰੇਗਾ।
ਤੁਹਾਡੇ ਹਿਸਾਬ ਨਾਲ ਵੀ ਕਿਆ ਹੋਣਾ ਚਾਹੀਦਾ ਸੀਗਾ, ਕਿਆ ਹੋਇਆ?
ਅਸੀਂ ਤਾਂ ਇਹੀ ਕਹਿੰਦੇ, ਜਿੱਦਾਂ ਪ੍ਰਧਾਨ ਨੇ ਕਿਹਾ ਨਾ ਜੀ, ਜੇ ਡੂੰਘੇ ਹੋਣੇ ਚਾਹੀਦੇ ਤੇ ਦੁਬਾਰਾ ਹਟ ਕੇ ਇਹਨਾਂ ਨੂੰ ਚੌੜੇ ਕੀਤਾ ਜਾਵੇ, ਤਾਂ ਜਾ ਕੇ ਕਿਤੇ ਗੱਲ ਬਣਨੀ।
ਹਾਂ।
ਹਾਂਜੀ।
ਕਿਆ ਨਾਮ ਹੈ?
ਮਕਾਨ ਤਾਂ ਅਸੀਂ ਉੱਪਰ ਉੱਪਰ ਚੱਕਣ ਨਹੀਂ ਲੱਗੇ।
ਹਾਂ।
ਮਕਾਨ ਤਾਂ ਕਾਫੀ ਦੇਰ ਤੇ ਪਏ ਪਾਏ ਹੋਏ ਜੀ।
ਬਿਲਕੁਲ।
ਹਾਂਜੀ।
ਠੀਕ ਹੈ ਜੀ। ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵੀਰ ਕੁਮਾਰ ਹੈ।
ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਸੀਵਰੇਜ ਹੈ ਪਾਇਆ ਨਾ ਜਦ ਤੋਂ ਪੰਦਰਾਂ ਸਾਲ ਪਹਿਲਾਂ, ਉਦੋਂ ਇਹ ਸੀਵਰ ਜਿਹੜਾ ਪਿਆ ਸੀ ਤਾਂ ਇਹ ਡਾਊਨ ਗਲੀਆਂ ਦੇ ਵਿੱਚ ਪਾਤਾ ਉਹਨਾਂ ਨੇ। ਕਿਆ ਕਾਰਨ ਥਾ, ਕਿਆ ਨਹੀਂ ਥਾ, ਇਹ ਅਸੀਂ ਨਹੀਂ ਜਾਣਦੇ, ਕਿਉਂਕਿ ਅਸੀਂ ਉਸ ਟਾਈਮ ਛੋਟੇ ਲੈਵਲ ਦੇ ਉੱਤੇ ਕੰਮ ਕਰਦੇ ਹੁੰਦੇ ਸੀ। ਜਿਸ ਬੰਦੇ ਨੇ ਵੀ ਇਹ ਸੀਵਰ ਵੀਡੀਓ ਪਾਈ ਹੈ, ਵੀਡੀਓ ਤੇ ਫੇਸਬੁੱਕ ਤੇ, ਮੈਂ ਤਾਂ ਪਹਿਲਾਂ ਉਹਨੂੰ ਸ਼ਰਮਨਾਕ ਕਹਿਣਾ, ਕਿਉਂਕਿ ਉਹ ਮੌਕੇ ਦਾ ਐਮਸੀ ਸੀ ਉਦੋਂ।
ਵੀ ਯਾਰ, ਜੇ ਤੂੰ ਮੌਕੇ ਦਾ ਐਮਸੀ ਸੀ ਤਾਂ ਤੈਨੂੰ ਸ਼ਰਮ ਨਹੀਂ ਆਈ ਇਹਨਾਂ ਗਲੀਆਂ ਦੇ ਵਿੱਚ ਸੀਵਰੇਜ ਪਾਉਂਦੇ ਹੋਏ? ਠੀਕ ਹੈ, ਬੇਸ਼ੱਕ ਤੇ ਸਾਡਾ ਇੱਥੇ ਪੈਂਦਾ ਸੀਗਾ ਐਮਸੀ, ਪਰ ਤੂੰ ਵੀ ਤਾਂ ਕੌਂਸਲ ਦੇ ਵਿੱਚ ਐਮਸੀ ਸੀਗਾ, ਤੂੰ ਵੀ ਕਾਂਗਰਸ ਦਾ ਨੁਮਾਇੰਦਾ ਸੀਗਾ, ਤੈਨੂੰ ਸ਼ਰਮ ਨਹੀਂ ਆਈ ਇਹਨਾਂ ਲੋਕਾਂ ਦੇ ਨਾਲ ਇੰਨਾ ਧੋਖਾ ਧੋਖਾ ਕਰਦੇ ਹੋਏ? ਅੱਜ ਤੈਨੂੰ ਦੇਖ ਗਿਆ ਵੀ ਇਹ ਤੇ ਇੱਥੇ ਸੀਵਰੇਜ ਵੜ ਗਿਆ। ਮੈਂ ਪਿਛਲੀ ਗਲੀ ਦੇ ਵਿੱਚ ਪੈਪਾਂ ਵੀ ਪਵਾਤੀਆਂ, ਸਾਰਾ ਕੁਝ ਕਰਤਾ, ਨਹੀਂ ਹੋਇਆ ਹੱਲ ਉਹਦਾ, ਕੋਈ ਗੱਲ ਨਹੀਂ, ਪਰ ਲੋਕ ਤੁਸੀਂ ਜਾਣਦੇ ਆ, ਤੁਸੀਂ ਆਪ ਵੀ ਜਾ ਕੇ ਪੁੱਛ ਸਕਦੇ ਹੋ ਉਹਨਾਂ ਨੂੰ ਕਿ ਅਸੀਂ ਉਹਨਾਂ ਦੇ ਲੋਕਾਂ ਦਾ ਹੱਲ ਕੀਤਾ ਏ। ਪਰ ਇਹ ਇੰਨਾ ਬੇਸ਼ਰਮ ਬੰਦਾ ਵੀ ਤੂੰ ਆਪ ਗਲਤ ਕੰਮ ਕਰਕੇ ਸਾਡੇ ਸਿਰ ਕਰਦਾ ਪਿਆ। ਯਾਰ, ਤੈਨੂੰ ਸ਼ਰਮ ਆਉਣੀ ਚਾਹੀਦੀ ਵੀ ਸਾਨੂੰ ਤਾਂ ਤਿੰਨ ਸਾਲ ਹੋਏ ਬਣਿਆ ਨੂੰ, ਤੈਨੂੰ ਕਾਂਗਰਸ ਦੀ ਨੁਮਾਇੰਦਗੀ ਕਰਦੇ ਨੂੰ ਇੱਥੇ ਵੀਹ ਸਾਲ ਹੋ ਗਏ, ਤੂੰ ਅੱਜ ਤੱਕ ਕਿਉਂ ਨਹੀਂ ਲਿਆ ਇੱਥੇ ਐਕਸ਼ਨ ਇਹਨਾਂ ਲੋਕਾਂ ਦੇ ਪ੍ਰਤੀ? ਤੈਨੂੰ ਅੱਜ ਇਲੈਕਸ਼ਨ ਦੇਖਦਾ ਮੂਹਰੇ ਤਾਂ ਤੂੰ ਟੱਕਦਾ ਟੱਪੀ ਜਾਣਾ ਦੇਖ ਦੇਖ ਕੇ। ਸ਼ਰਮ ਕਰ ਕੋਈ ਮਾੜੀ ਮੋਟੀ, ਸਿਰ ਸੁਆਹ ਤੇਰੇ ਬੋਤੇ ਲੀਡਰ, ਇਹੋ ਜਿਹੇ ਲੀਡਰ ਦੇ ਜਿਹੜਾ ਆਪਣੇ ਕੰਮ ਆਪ ਕਰਕੇ ਆਪ ਨਿਖੇਧੀ ਕਰਦਾ ਉਹਨਾਂ ਦੀ। ਧੰਨਵਾਦ। ਅਸੀਂ ਲੋਕਾਂ ਨੂੰ ਇਹ ਪੂਰਾ ਯਕੀਨ ਦਿਵਾਉਂਦੇ ਹਾਂ ਕਿ ਇਸ ਜਿਹੜਾ ਹੱਲ ਹੈ ਇਹ ਮੈਂ ਸੌ ਪਰਸੈਂਟ ਕਰਕੇ ਦਊਂਗਾ। ਦੇਖੋ, ਸਾਨੂੰ ਥੋੜ੍ਹਾ ਟਾਈਮ ਹੋਇਆ, ਸਰਕਾਰ ਓਪੋਜੀਸ਼ਨ ਦੇ ਵਿੱਚ ਬੈਠੇ ਅਸੀਂ, ਸਾਡੇ ਜਿਹੜੇ ਮਤੇ ਇਸ ਟਾਈਮ ਰੁਕੇ ਹੋਏ ਆ, ਉਹਨਾਂ ਮਤਿਆਂ ਦੇ ਵਿੱਚ ਇਹਨਾਂ ਗਲੀਆਂ ਦਾ ਕਿਤੇ ਨਾ ਕਿਤੇ ਹੱਲ ਅਸੀਂ ਕਰਕੇ ਦੇਣਾ।
ਕੀ ਕਹਿਣਾ ਚਾਹੋਗੇ?
ਅੱਜ ਮੈਂ ਵਾਰਡ ਨੰਬਰ ਇੱਕ ਦੇ ਵਿੱਚ ਪਿਛਲੇ ਦਿਨੀ ਜਿਹੜੀ ਬਰਸਾਤ ਹੋਈ ਸੀਗੀ, ਉਹ ਘਰਾਂ 'ਚ ਪਾਣੀ ਵੜ ਗਿਆ ਸੀਗਾ। ਉਹ ਮੈਂ ਫੇਸਬੁੱਕ 'ਤੇ ਦੇਖ ਕੇ ਤੇ ਮੇਰੇ ਐਮਸੀ ਸਾਹਿਬ ਨੇ ਮੈਨੂੰ ਦੱਸਿਆ ਤੇ ਅੱਜ ਮੈਂ ਮੌਕਾ ਦੇਖਣ ਆਪ ਆਇਆ ਇੱਥੇ। ਇੱਥੇ ਜਿਹੜਾ ਆ ਕੇ ਪਤਾ ਚੱਲਿਆ ਵੀ ਜਿਹੜੇ ਸਾਡੇ ਸੀਵਰੇਜ ਦੇ ਕਨੈਕਸ਼ਨ ਹੈ, ਉਸ ਵਕਤ ਜਿਹੜੇ ਪਾਏ ਗਏ, ਅੱਜ ਤੋਂ ਪੰਦਰਾਂ ਵੀਹ ਸਾਲ ਪੁਰਾਣਾ ਸੀਗਾ। ਉਸ ਵੇਲੇ ਜਿਹੜਾ ਹੈਗਾ ਘਰ ਇੰਨੇ ਨਹੀਂ ਸੀਗੇ, ਲੈਵਲ ਜਿਹੜਾ ਹੈਗਾ ਬਹੁਤ, ਜਿੱਥੇ ਕਰੋ ਦੇਖਿਆ ਆਪਾਂ ਉੱਥੇ ਲੈਵਲ ਫੁੱਟ ਕਰਦਾ ਬਣਦਾ ਡੇਢ ਫੁੱਟ ਦਾ। ਤੇ ਮੈਂ ਇਹਨਾਂ ਨੂੰ ਇੱਕ ਹਦਾਇਤ ਦੇ ਦਿੱਤੀ, ਆਪਣੇ ਅਫਸਰ ਸਾਹਿਬਾਨਾਂ ਨੂੰ ਕਹਿ ਦਿੱਤਾ ਵੀ ਇਹਦਾ ਇਮੀਡੀਏਟਲੀ ਜਿਹੜਾ ਹੈਗਾ ਹੱਲ ਕਰੋ। ਆਪਾਂ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ, ਦੋ ਚਾਰ ਦਿਨਾਂ ਦੇ ਵਿੱਚ ਵਿੱਚ ਹੀ ਕੰਮ ਸ਼ੁਰੂ ਕਰਾ ਕੇ ਇਹ ਦੋਹੇ ਗਲੀਆਂ ਵਾਲਿਆਂ ਨੂੰ ਰਾਹਤ ਦਿਆਂਗੇ। ਜੋ ਵੀ ਸਾਤੋਂ ਬਣਦਾ ਕੰਮ ਹੈ ਕਰਨ ਵਾਲਾ, ਅਸੀਂ ਉਹ ਕਰਾਂਗੇ। ਧੰਨਵਾਦ।